ਇਨਵੀਟੇਸ਼ਨ ਕਾਰ ਦੇ ਕੇ ਆਇਆ ਜੋ ਸ਼ਿਰਗੁਰੂ ਤੇਗ ਬਹਾਦਰ ਜੀ ਉਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾ ਰਹੇ ਹਾਂ ਉਹਦੇ ਜਿਹੜੇ ਸਮਾਗਮ ਨੇ ਉਹ 25 ਅਕਤੂਬਰ ਤੋਂ ਗੁਰਦੁਆਰਾ ਸੀ ਦੀ ਸੀਸਗੰਜ ਸਾਹਿਬ ਦੇ ਕਾਬਨ ਸਾਤੂ ਸ਼ੁਰੂ ਹੋ ਚੁੱਕੇ ਨੇ ਪੂਰਾ ਮਹੀਨਾ ਅਲੋਕਿਕ ਕੀਰਤਨ ਸਮਾਗਮ ਦੀਵਾਨ ਸਜਣਗੇ ਜਿੱਥੇ ਜਿੱਥੇ ਗੁਰੂ ਸਾਹਿਬ ਵਿਚਾਰਨ ਛੋਪਰਾ ਪਹੁੰਚਦੇ ਆ ਉਹਨਾਂ ਪਿੰਡਾਂ ਦੇ ਵਿੱਚ ਵੀ ਤੇ ਪੂਰਾ ਮਹੀਨਾ ਚੱਲਣਗੇ ਸੋ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ 18 ਨਵੰਬਰ ਤੋਂ 25 ਨਵੰਬਰ ਤੱਕ ਉਹਨਾਂ ਨੂੰ ਅਸੀਂ ਕਿਹਾ ਕਿ ਕੋਈ ਵੀ ਤੁਹਾਨੂੰ ਦਿਨ ਇਹਦੇ ਵਿੱਚੋਂ ਤੁਸੀਂ ਆਪਣੇ ਸ케줄 ਮੁਤਾਬਕ ਦੇਖ ਲਿਓ ਤੇ ਤਾਂ ਕੋਈ ਵੀ ਦਿਨ ਜਿਹੜਾ ਉਹ ਫਾਈਨਲ ਕਰਨਗੇ ਅਸੀਂ ਹੁੰਦਾ ਤੇ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ ਤੇ ਉਹਨਾਂ ਨੂੰ ਬਸੇ ਤਾਂ ਉਹਨਾਂ ਨੂੰ ਸਾਰਾ ਪਤਾ ਹੈ ਕਿਉਂਕਿ ਉਹ ਬਹੁਤ ਖੁਦ ਵੀ ਬਹੁਤ ਜਿਹੜਾ ਧਾਰਮਿਕ ਖਿਆਲਾਂ ਦੇ ਨੇ ਇਸ ਤੋਂ ਪਹਿਲਾਂ ਵੀ ਜਿਸ ਵੇਲੇ ਪੰਜਾਬ ਦੇ ਵਿੱਚ ਉਹ ਆਏ ਸੀਗੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਲਗਭਗ 2 ਘੰਟੇ ਬਿਤਾਏ ਸੀ ਜਿਹਦੇ ਵਿੱਚ ਲੰਗਰ ਵੀ ਸ਼ਕਿਆ ਸੀ ਕੀਰਤਨ ਵੀ ਸਰਵਣ ਕੀਤਾ ਸੀ ਸੋ ਅਸੀਂ ਰਾਸ਼ਟਰਪਤੀ ਜੀ ਨੇ ਕਿਹਾ ਕਿ ਜੋ ਗੁਰਤੇਗਵਾਦ ਜੀ ਦੀ ਕੁਰਬਾਨੀ ਹੈ ਐਸੀਆਂ ਮਿਸਾਲਾਂ ਬਹੁਤ ਰੇਅਰ ਨੇ ਬਹੁਤ ਘੱਟ ਮਿਲਦੀਆਂ ਨੇ ਕਿ ਮਾਨਵਤਾ ਲਈ ਇੱਕ ਆਪਣਾ ਸੀਸ ਦੇ ਦੇਣਾ ਸੋ ਪੂਰੇ ਦੇਸ਼ ਦੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਸਰਬਾਨ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਗਣਾਨਕਲੇਵਾ ਜਿਹੜੀ ਸੰਗਤ ਸਾਰਿਆਂ ਨੂੰ ਖੁਲਾਸਾ ਦੈਂ ਅਸੀਂ ਸਾਰੇ ਐਮਬੈਸਡਰਸ ਜਿਹੜੇ ਐਮਬੈਸੀਆਂ ਦੇ ਨੇ ਉਹਨਾਂ ਨੂੰ ਉੱਥੇ ਬੁਲਾ ਰਹੇ ਆ ਆਨੰਦਪੁਰ ਸਾਹਿਬ 23 24 25 ਤੇ ਨੂੰ ਜਿਹੜਾ ਮੇਨ ਫੰਕਸ਼ਨ ਹੋਣਗੇ 24 ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਇੱਕ ਰੋਜਾ ਜਿਹੜਾ ਸੈਸ਼ਨ ਹੈ ਉਹ ਵੀ ਆਨੰਦਪੁਰ ਸਾਹਿਬ ਹੀ ਹੋਊਗਾ ਸੋ ਸਾਨੂੰ ਸਾਡਾ ਵਿਰਸਾ ਸਾਡੇ ਪੁਰਖਿਆਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ ਔਰ ਅਗਲੀ ਪੀੜ੍ਹੀ ਤੱਕ ਜੋਣਾ ਚਾਹੀਦਾ ਤਾਂ ਕਿ ਪਤਾ ਲੱਗ ਸਕੇ ਸਾਡੀ ਉਹਨਾਂ ਦੀ ਪੀੜ੍ਹੀ ਨੂੰ ਕਿ ਜਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਇਹ ਰਤਬੇ ਮਿਲੇ ਨੇ ਚਾਹੇ ਉਹ ਹਿੰਦੀ ਚਾਦਰ ਸ਼ਹੀਦ ਗੁਰੂ ਤੇਗ ਬਹਾਦਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਛੇਵੇਂ ਪਾਤਸ਼ਾਹ ਉਹਨਾਂ ਨੂੰ ਗਵਾਲੀਅਰ ਦੇ ਕਿਲੇਾਂ ਵਿੱਚ ਕੈਦ ਕਰਨਾ ਫਿਰ ਬੁਨਜਾ ਰਾਜਾਂ ਸਮੇਂ ਤੋਂ ਉਹਨਾਂ ਨੂੰ ਉਹਨਾਂ ਨੂੰ ਲੋ ਜਿਹੜਾ ਬਾਹਰ ਆਉਣਾ ਸੋ ਗੁਰੂ ਤੇਗ ਬਹਾਦਰ ਜੀ ਦੇ ਮੈਂ ਰਾਸ਼ਟਰਪਤੀ ਜੀ ਨੂੰ ਇਹ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ ਚ ਪੋਤਿਆਂ ਤੱਕ ਦੀਆਂ ਸ਼ਹਾਦਤਾਂ ਜਿਹੜੀਆਂ ਚਾਰੋਂ ਸਹਿਬਜ਼ਾ ਦੇ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਗੁਜਰੀ ਜੀ ਉਹਨਾਂ ਦੇ ਜਿੰਨੇ ਵੀ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ 'ਚ ਕਿਤੇ ਮਿਸਾਲ ਮਿਲਦੀ ਨਹੀਂ ਸੋ ਮੈਨੂੰ ਉਮੀਦ ਹੈ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ ਇਹਨਾਂ ਸਮਾਧਾਨ ਨੂੰ ਇਸ ਤਰ੍ਹਾਂ ਲੈਂਦੇ